ਜੀਐਸਟੀ ਦਾ ਟੈਕਸ ਲੱਗਿਆ ਬਹੁਤ ਸਾਰੇ ਸਾਰੇ ਰੈਕਟਰ ਦੇ ਪਾਰਟਸ ਤੇ ਬਹੁਤ ਸਾਰੀਆਂ ਚੀਜ਼ਾਂ ਤੇ ਜੀਐਸਟੀ ਲੱਗੀ ਆ ਉਹ ਦੂਸਰਾ ਵਾਦਾ ਸਾਡਾ ਇਹ ਕਿ ਐਗਰੀਕਲਚਰ ਨਾਲ ਲੇਟਰਡ ਕੋਈ ਟੈਕਸ ਨਹੀਂ ਲੱਗੂਗਾ ਇਹ ਅਸੀਂ ਸਾਰਾ ਖਤਮ ਕਰ ਦੇਣਾ ਕਿਸਾਨ ਔਰ ਉਹਦੇ ਨਾਲ ਜਿਹੜੀਆਂ ਅਲਾਈਡ ਐਕਟੀਵਿਟੀਜ਼ ਆ ਉਹਦੇ ਤੇ ਕੋਈ ਖਤਮ ਨਹੀਂ ਕਰ ਦੇਣਾ ਤੀਸਰਾ ਅਸੀਂ ਉਹਨਾਂ ਦਾ ਇਹ ਫੈਸਲਾ ਉਹਦੇ ਚ ਜਨਰਲ ਗੱਲ ਹੈਗੀ ਆ ਕਿ ਜਿੰਨੇ ਵੀ ਇਹਨਾਂ ਨੇ ਜ਼ਿਆਤੀ ਕਰਨ ਵਾਲੇ ਸਮਾਜ ਦੇ ਵੰਨ-ਸੁਵੰਨ ਹਰ ਤਰ੍ਹਾਂ ਦੇ ਸੈਕਸ਼ਨ ਆਫ ਸੋਸਾਇਟੀ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਲਈ ਜਾਂ ਸਮਾਜ ਨੂੰ ਵੰਡਣ ਲਈ ਜਾਂ ਕਿਸੇ ਸੈਕਸ਼ਨ ਆਫ ਦੀ ਸੋਸਾਇਟੀ ਨੂੰ ਨੁਕਸਾਨ ਕਰਨ ਲਈ ਕੋਈ ਰੂਲਸ ਬਣਾਏ ਆ ਕੋਈ ਕਾਨੂੰਨ ਬਣਾਇਆ ਉਹ ਅਸੀਂ ਸਾਰਾ ਬਦਲ ਦੇਣਾ ਉਹ ਅਸੀਂ ਉਹਨਾਂ ਦੀ ਜਿਹੜੀ ਬਦਲੇਖੋਰੀ ਨਾਲ ਸਾਰੇ ਜਿੰਨੇ ਕਾਨੂੰਨ ਬਣਾਇਆ ਜਿੰਨੇ ਰੂਲ ਬਣਾਇਆ ਰੈਗੂਲੇਸ਼ਨ ਬਣਾਇਆ ਜਿਵੇਂ ਹਰ ਤੇ ਆ ਇਹ ਬਦਲੇਖੋ ਬਦਲੇ ਬਦਲੇਖੋਰੀ ਚ ਕੀਤਾ ਕਿ ਇਹ ਐਜੀਟੇਸ਼ਨ ਕਰਾ ਰਹੇ ਨੇ ਜਿੱਥੇ ਹੈਗਾ ਇਹਨਾਂ ਨੂੰ ਜੋ ਮਿਲਦਾ ਸੀ ਇਹ ਡੈਲੀਗੇਸ਼ਨ ਜਾਊਗਾ ਫੂਡ ਮਿਨਿਸਟਰ ਨੂੰ ਮਿਲੂਗਾ ਉਹ ਆਪਣਾ ਬਜਟ ਚ ਰੱਖ ਕੇ ਉਹਨੂੰ ਪਾਸ ਕਰਵਾ ਦੇਣਗੇ ਕਰਜ਼ਾ ਮਾਫੀ ਬਾਰੇ ਕੋਈ ਇੱਥੇ ਕਰਜ਼ਾ ਮਾਫੀ ਬਾਰੇ ਰੱਖਿਆ ਉਹ ਕਿ ਕਰਜ਼ਾ ਮਾਫੀ ਬਹੁਤ ਡਿਫਰੈਂਟ ਹੈ ਜੀ ਸਾਡੇ ਮੋਲਕ ਚ ਇਹ ਕਹਣਾ ਕਿ ਤੇ ਕਿਸੇ ਤੋਂ ਆ ਕੇ ਤੇ ਕਿਸੇ ਤੋਂ ਆ ਕੇ ਸੇ ਮਨੀ ਲੈਂਡਰ ਤੋਂ ਆ ਕੇ ਤੇ ਕੋਆਪਰੇਟਿਵ ਤੋਂ ਕੁਝ ਸਮਝ ਨਹੀਂ ਆ ਰਹੀ ਉਹ ਉਹਦੇ ਤੇ ਇਹ ਕੀਤਾ ਹੈਗਾ ਕਿ ਅਸੀਂ ਇੱਕ ਕਮਿਸ਼ਨ ਬਣਾ ਦਿਆਂਗੇ ਜੋ ਉਹਦੀ ਸਾਰੀ ਚੀਜ਼ ਨੂੰ ਕਨਸੋਲਿਡੇਟਰ ਨੂੰਗਾ ਔਰ ਫਿਰ ਉਹਦੇ ਤੇ ਫੈਸਲਾ ਕਰ ਦਿੱਤਾ ਜਾਊਗਾ ਕਿ ਕਪਾ ਸਰ ਬਾਹਰ ਤਾਂ ਕਾਂਗਰਸ ਆਪ ਦੇ ਨਾਲ ਆ ਇਥੇ ਆਪ ਜੀ ਜੁਲਟ ਬੋਲਦੇ ਹੋ ਬਾਹਰ ਜਾ ਕੇ ਕੀ ਜਿਹੜੇ ਉੱਥੇ ਕੇਜੀ ਬਾਦ ਦੇ ਨਾਲ ਜਾ ਕੇ ਵਾਈਸ ਦਾ ਖੜਕੇ ਕਾਗਲ ਆਲਗੋਰੀਸਮ ਤੇੰਦੇ ਨਾਣਾ ਇੱਥੇ ਤੁਸੀਂ ਆਪ ਦੇ ਰੋਟੋ ਨਹੀਂ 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 ਇਹ ਤਾਂ ਦੋਨੇ ਗੱਲਾਂ 'ਚ ਬਹੁਤ ਫਰਕ ਹੈ ਇਹ ਜਦੋਂ ਅਲਾਈਅੰਸ ਵਾਲੀ ਗੱਲ ਹੋਈ ਸੀ ਜਦੋਂ ਉਹ ਭਾਈਤੀ ਪਾਰਟੀਆਂ ਬੈਠੀਆਂ ਸੀ ਉਹਦਾ ਮੂਲ ਸਿਧਾਂਤ ਸੀ ਕਿ ਹਰ ਪਾਰਟੀ ਦੇ ਸਟੇਟ ਯੂਨਿਟ ਸੂਬਾ ਇਕਾਈ ਹ ਆਪਸ ਵਿੱਚ ਬੈਠ ਕੇ ਫੈਸਲਾ ਕਰਨਗੇ ਕਿ ਅਸੀਂ ਕਰਨਾ ਹੈ ਕਿ ਨਹੀਂ ਕਰਨਾ ਹੈ ਠੀਕ ਹੈ ਵੈਸੇ ਨੂੰ ਵਾਲਚ ਨਹੀਂ ਹੋਇਆ ਕਰਨਾਜ ਕਾਮਰੇਡ ਨਾਲ ਹੀ ਹੋਇਆ ਕਾਮਰੇਡ ਵੈਸੇ ਸਾਡੇ ਨਾਲ ਨੇ ਇਹ ਜਗਾ ਜਗਾ ਡਿਫਰੈਂਟ ਸਿਚੁਏਸ਼ਨਸ ਨੇ ਇਸ ਤਰ੍ਹਾਂ ਦਾ ਇਹ ਕੋਈ ਪੰਜਾਬ ਕੱਲਾ ਨਹੀਂ ਹੈਗਾ ਪਹਿਲੀ ਗੱਲ ਤਾਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਕੱਲਾ ਨਹੀਂ ਹੈ ਜਗਾ ਜਗਾ ਸੂਬੇ ਦੀਆਂ ਇਕਾਈਆਂ ਜਿਹੜੀਆਂ ਡਿਫਰੈਂਟ ਪਾਰਟੀਆਂ ਦੀਆਂ ਹੈਗੀਆਂ ਨੇ ਉਹਨਾਂ ਨੇ ਆਪਣੇ ਸਾਹਮਣੇ ਆਪਣੀ ਹਾਈ ਕਮਾਂਡ ਨੂੰ ਦੱਸਿਆ ਜਿੱਥੇ ਉਹਨਾਂ ਸਾਰੇ ਸਹਿਮਤ ਹੋ ਗਏ

इस तरह की हालत नहीं है देखो जब बंदा किसी पोलिटिकल पार्टी ना धोखा दे के झूठ बोल के सारी उम्र तो फैदे लेके, सारी उम्र उमर तो सब कुछ लैके और छड़ है पार्टी साडी पार्टी या आम लोग कोई सिंपत्ति नहीं है मैं बहुत जगह जाया है हाँ बल्कि उला जी जीपी नहीं है पंजाब च एक माहौल है ਮੈਂ ਜਗਾ ਜਗਾ ਚੈੱਕ ਕਰਦਾ ਜਿੰਨੇ ਗੱਲ ਬਦਲੂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ ਆ ਤੇ ਗੱਲ ਬਦਲੂਆਂ ਦਾ ਸਭ ਤੋਂ ਵੀਰੋ ਹੈ ਸਭ ਤੋਂ ਪਹਿਲਾਂ ਇਹਨੇ ਗੱਲ ਬਦਲੂ ਕੀਤੀ ਆ ਅਸੂਵੀਏ ਦੀ ਪੰਡੀ ਕਰ ਰਹੀ ਆ ਸਭ ਲੋਕਾਂ ਨੇ ਪੰਡੀ ਕਰਨੀ ਆ ਇਹਨਾਂ ਨੂੰ ਇਸ ਤਰ੍ਹਾਂ ਭਜਾਉਣਾ ਹੈਗਾ ਜਿਹੜੇ ਗੱਲ ਬਦਲੂ ਹੈਗਾ ਗੱਲ ਬਦਲੂਆਂ ਨੂੰ ਵੋਟ ਨਹੀਂ ਮਿਲਣੀ ਇਹ ਸਭ ਜਗਾ ਇੱਕ ਪਾਰਟੀ ਨੇ ਸਾਡਾ ਹੀ ਨਹੀਂ ਗਿਆ ਸਾਡੀ ਕਿਉਂ ਗੱਲ ਕਰਦੇ ਹੋ ਕਿ ਆਮ ਪਾਰਟੀ ਚੋਂ ਨਹੀਂ ਦੇ ਇਹ ਆਕਾਲੀ ਦਲ ਚੁਣੀ ਗਏ ਸਪਾਰਟੀਆਂ ਤੋਂ ਹੈ ਕੋਰਡੀਨੇਸ਼ਨ ਨਹੀਂ ਕਰਣੀ ਹੈ ਦੂਸਰੀ ਮਮਾ ਇਸ ਕਰਕੇ ਜਵਾਬ ਦੇ ਰਹੇ ਗੱਲਬਾਤ ਨੂੰ ਇਹਨਾਂ ਇਹਨਾਂ ਘਰ ਘਰ ਚ ਗੱਲ ਪਹੁੰਚਾਵਾਂਗੇ ਕਿ ਤੱਕ ਕਿਸੇ ਕੋਲ ਵੀ ਨਹੀਂ ਹੈ ਕਿ ਆਪਣੇ ਮਾਂ ਪਾਰਟੀ ਦੇ ਨਹੀਂ ਹੋਏ ਤੁਹਾਡੇ ਕੀ ਹੋ ਜਾਣਗੇ ਔਰ ਜੀਪੀ ਦੀ ਚੌਥੀ ਪੰਜਵੀਂ ਪਾਰਟੀ ਆ ਇਹ ਕੀ ਦਾ ਹੈਗਾ ਜਿਹੜੇ ਦੱਸੋ ਕਿੰਨੀ ਪਾਰਟੀ ਆ ਵੀ ਚੌਥੀ ਆ ਜੀ ਹੁਣ ਪਾਣੀ ਆ ਜਿਹੜੀ ਇੱਥੇ ਰਹਿ ਗਿਆ ਫਿਰ ਕਦੇ ਬੋਕਾ ਨਾਲ ਉਧਰ ਚਲੇ ਜਾਊਗਾ

ਉਹਦੇ ਤੇ ਦਿੱਤਾ ਔਰ ਮੇਰੀ ਉਹ ਮੰਗਦੀ ਪੈਂਡਿੰਗ ਪਈ ਆ ਮੈਂ ਕਿਆ ਸੀ ਕਿ ਇਹ ਅਦੁੱਤੀ ਸਹਾਦਤ ਹੈਗੀ ਇਹ ਇਸ ਤਰ੍ਹਾਂ ਦੀ ਕੁਰਬਾਨੀ ساری ਦੁਨੀਆ ਚ ਨਹੀਂ ਹੋਈ ਇਹਨੂੰ ਇੰਟਰਨੈਸ਼ਨਲ ਲੈਵਲ ਦਾ ਇੰਟਰਨੈਸ਼ਨਲ ਟੂਰਿਸਟ ਸਰਕਟ ਦਾ ਔਰ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਬਣਾ ਕੇ ਦਿਓ ਕਿ ਸਾਰੀ ਦੁਨੀਆ ਦੀ ਸਿੱਖ ਸੰਗਤ ਔਰ ਦੂਸਰੇ ਲੋਕ ਵੀ ਜੋ ਨਤਮਸਕ ਉੱਥੇ ਹੋਣਾ ਚਾਹੁੰਦੇ ਆ ਉਹ ਆਉਣ गल के दिक दिक मैं ये भी पार्लीमेंट चल कही देखो सतारा सौ पांच की घटना वतार सौ पे दो हजार दिया मेरे भाषण आ मैं उ तीन सौ चौदह तीन सौ पंद्रह साल तो बाद लख तो एक करोड़ आदमी हम भी छब्बीस सताई अठाई दसंबर सजा करने में आना है उन्नीस साल बाद कोई आनेता कि फिर आखरी तो मैं फिर आखिरी जो सुनाई है बहुत सही नहीं रिकनाइज कर दे तो पांच साल दस दा, बार मेरा भाषण आजादा काम नहीं किया दूसरा की आखो सा बहुत सारे काम पेंडिंग ने नैशनल हाईवे रेलवे अच्छा कोरोना के ना तो पता ट्रेना का बारह हजार ट्रेना चल दिया हूँ मेरे खास तीन या चार हजार मुल्क च ट्रेना चल रही

ਸਿਸਟਮ ਨੂੰ اور ਬੁਰਕ ਨੂੰ ਇੰਬੈਲੈਂਸ ਕੀਤਾ ਉਹ ਅਸੀਂ ਨਿਯਮਕ ਤੇ ਬੈਲੈਂਸ ਬਣਾ ਕਰਾਂਗੇ ਔਰ ਜਿਹੜੇ ਸੁਪਰ ਰੀਚ ਨੂੰ ਇਹ ਲਟਾਰੇ ਆ ਉਹ ਅਸੀਂ ਕਾਮਨ ਮੈਨ ਨੂੰ ਔਰ ਨਾਰਮਲ 56 60 60 ਪਾ ਪੂਰਨ ਚੰਦਰ ਪ੍ਰਾਈਵੇਟ ਸੈਕਟਰ ਲਗਾਏ ਜਾ ਰਹੇ ਆ ਉਹ ਅਸੀਂ ਕਹੋਗਾ ਮੈਂ ਸਭ ਤੋਂ ਪਹਿਲਾ ਆਦਮੀ ਸੀ ਐਮਪੀ ਜਿਹਨੇ ਉਹਨਾਂ ਦਾ ਵਿਰੋਧ ਕੀਤਾ ਜਦੋਂ ਇਹਨੂੰ ਮਨ ਮੰਨ ਉਹ ਸੈਕਸ਼ਨ ਆਰਡਰ ਮਿਲਿਆ ਕਿ ਮੈਂ ਦਿੱਲੀ ਸੀ ਉੱਥੇ ਮੈਂ ਉਹਦਾ ਵਿਰੋਧ ਕੀਤਾ ਤੇ ਇਹ ਸਰਕਾਰੀ ਮੰਡੀਆਂ ਨੂੰ ਕਿਹਾ ਹੈ

इन तो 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 सारे मंजूर रोटी खाते काम डब्बा डोल करके पोलिंग बैठ के करें अगे किसान पूछा आसो तुम की चाहते हो क्या चाहे लगा लो अगर कहते रूल पाओ अभी ना, ना चलेंडमेंट भी यार रूल लगे गवर्नमेंट की पावर होंगी है जो महंगी बना लो